ਇਹ ਮੱਕੀ ਰੋਟੀ ਸਰੋਂ ਦਾ ਸਾਗ, ਤੀਹ ਰੁਪਏ ਦੀਆਂ ਦੋ ਰੋਟੀਆਂ ਸਾਗ ਨਾਲ, ਚਾਟੀ ਲੱਸੀ ਦਸ ਰੁਪਏ ਗਲਾਸ, ਸਾਗ ਪੰਜਾਹ ਦਾ ਅੱਧਾ ਕਿਲੋ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਾਂ ਨੂੰ ਟਾਈਮ ਦਿੱਤਾ ਜੀ।
ਹਾਂਜੀ।
ਤੇ ਬਾਬਾ ਜੀ, ਆਪਣਾ ਨਾਮ ਦੱਸੋ ਜੀ ਸਭ ਤੋਂ ਪਹਿਲਾਂ।
ਆਪਣਾ ਨਾਂ ਜੀ ਦਰਸ਼ਨ ਸਿੰਘ ਆ।
ਦਰਸ਼ਨ ਸਿੰਘ।
ਹਾਂਜੀ।
ਤੇ ਕਿੰਨੀ ਏਜ ਆ ਜੀ ਆਪਣੀ?
ਹਾਂਜੀ।
ਕਿੰਨੀ ਏਜ ਆ, ਕਿੰਨੀ ਉਮਰ ਜੇ?
ਉਮਰ ਜੀ ਮੇਰੇ ਕੋਲ ਪੈਂਹਠ ਸਾਲ ਦੇ ਲਾਗੇ।
ਪੈਂਹਠ ਸਾਲ।
ਹਾਂਜੀ।
ਤੇ ਠੀਕ ਆ ਜੀ। ਆਪਣੇ ਕੀ ਕੀ ਬਾਬਾ ਜੀ ਵੈਰਾਈਟੀ ਕੀ ਹੁੰਦੀ ਆਪਣੇ ਕੋਲ?
ਮੱਕੀ ਦੀ ਰੋਟੀ ਹੁੰਦੀ ਆ, ਸਾਗ ਹੁੰਦਾ ਆ, ਚਾਟੀ ਦੀ ਲੱਸੀ ਹੁੰਦੀ ਆ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ, ਚਾਟੀ ਦੀ ਲੱਸੀ।
ਹਾਂਜੀ।
ਠੀਕ ਆ ਜੀ। ਤੇ ਕਿੰਨੇ ਸਾਲ ਹੋ ਗਏ ਜੀ ਤੁਹਾਨੂੰ ਇਹ ਕਰਦਿਆਂ ਨੂੰ ਕੰਮ?
ਮੈਨੂੰ ਪਹਿਲਾਂ ਮੈਂ ਸਾਈਕਲ ਤੇ ਵੇਚਦਾ ਰਿਹਾ, ਮੈਨੂੰ ਤੀਹ ਸਾਲ ਹੋ ਗਿਆ, ਮਹੱਲਿਆਂ ਜਾਂਦਾ ਰਿਹਾ।
ਅੱਛਾ ਜੀ।
ਹੁਣ ਸਾਲ ਕੁ ਹੋਇਆ ਰੇਹੜੀ ਬਣਾਈ ਨੂੰ।
ਠੀਕ ਆ ਜੀ।
ਹਾਂਜੀ।
ਤੀਹ ਸਾਲ ਹੋ ਚਲੇ ਤੁਹਾਨੂੰ।
ਹਾਂਜੀ।
ਤੇ ਸਾਗ ਬਾਬਾ ਜੀ ਡੇਲੀ ਬਣਾ ਕੇ ਲਿਆਉਂਦੇ ਜੇ?
ਡੇਲੀ ਜੀ, ਡੇਲੀ।
ਆਪ ਹੀ ਤਿਆਰ ਕਰਦੇ?
ਹਾਂਜੀ ਹਾਂਜੀ, ਘਰ ਦੇ।
ਘਰ ਦੇ ਹਨਾ?
ਹਾਂਜੀ ਹਾਂਜੀ।
ਤੇ ਮੰਡੀਓਂ ਲਿਆ ਕੇ ਤੇ ਲੱਸੀ ਆਪਣਾ ਇਹਦੇ ਪੈਲੀਆਂ ਚੋਂ।
ਮੰਡੀਓਂ ਨਹੀਂ ਲਿਆਈਦਾ, ਬਾਹਰੋਂ ਲਿਆਈਦਾ ਪੈਲੀਆਂ 'ਚੋਂ। ਹਾਂਜੀ।
ਤੇ ਸਰੋਂ ਦਾ ਸਾਗ ਜੀ?
ਸਰੋਂ ਦਾ ਸਾਗ ਤੇ ਬਸ, ਪਾਲਕ ਨਹੀਂ ਪਾਈ ਦੀ।
ਠੀਕ ਹੈ ਜੀ।
ਹਾਂਜੀ।
ਤੇ ਕਰਾਓਗੇ ਚੈੱਕ, ਵਿਖਾਇਓ ਹਾਂ।
ਲਓ।
ਇਹ ਕਾਹਦੇ ਚ ਲਿਆਉਂਦੇ ਸਾਗ ਪਾ ਕੇ?
ਸਾਗ ਪਤੀਲਾ ਹੁੰਦਾ ਜੀ, ਗਰਮ ਹੀ ਰਹਿੰਦਾ ਪੰਜ ਵਜੇ ਤੱਕ।
ਅੱਛਾ ਜੀ। ਠੀਕ ਹੈ ਜੀ। ਕਿੰਨੇ ਕਿਲੋ ਸਾਗ ਆਪਣਾ ਲਿਆਉਂਦੇ ਤੁਸੀਂ?
ਹਾਂ। ਇਹ ਪੰਜੀ ਕਿਲੋ ਪਤੀਲੇ 'ਚ ਪੈ ਜਾਂਦਾ ਜੀ।
ਤੇ ਵਿਖਾਓਗੇ ਖੋਲ ਕੇ ਇੱਕ ਵਾਰੀ ਵਿਖਾਇਓ। ਪੰਜੀ ਕਿਲੋ ਪੈ ਜਾਂਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੇ ਚ ਬਾਬਾ ਜੀ ਗਰਮ ਰਹਿੰਦਾ ਕਿ ਜਾਂ?
ਹਾਂਜੀ, ਆਹ ਵੇਖੋ ਜੀ, ਇਸ ਤਰ੍ਹਾਂ ਹੀ ਰਹਿਣਾ।
ਹਾਂ, ਸਰੋਂ ਦਾ ਸਾਗ ਪਾਲਕ ਪਾ ਕੇ ਹਨਾ, ਬਾਥੂ ਪਾ ਕੇ ਹਨਾ, ਬਾਥੂ ਵਾਲਾ ਸਾਗ।
ਪਾਲਕ ਨਹੀਂ, ਬਾਥੂ ਪਾਈ। ਹਾਂ,
ਤੇ ਇਹ ਇਦਾਂ ਗਰਮ ਹੀ ਰਹਿੰਦਾ।
ਗਰਮ ਹੀ ਰਹਿੰਦਾ।
ਠੀਕ ਆ ਜੀ। ਤੇ ਕਿੰਨੇ ਕਿਲੋ ਹੋ ਜਾਂਦਾ ਰੋਜ਼ ਦਾ ਇਹ? ਕਿੰਨ ਹਾਂਜੀ।
ਹਾਂਜੀ, ਕੱਚਾ ਕੱਚਾ ਅਸੀਂ ਕੋਈ ਤਿੰਨੇ ਪਿਓ ਪੁੱਤ ਵੇਚਦੇ ਆ, ਵੀਹ ਕੁ ਕਿਲੋ, ਪੰਜੀ ਕਿਲੋ ਬਣਾਈਦਾ ਆ।
ਅੱਛਾ ਜੀ। ਪੰਜੀ ਕਿਲੋ।
ਹਾਂ, ਇੱਕ ਮੁੰਡਾ ਵੇਚਦਾ ਹਸਪੀਟਲ ਰਾਮਦਾਸ, ਤੇ ਇੱਕ ਬੱਲਾ ਮੰਡੀ, ਸਬਜ਼ੀ ਮੰਡੀ।
ਅੱਛਾ ਜੀ। ਅੱਛਾ ਜੀ। ਤੇ ਇਹਦੇ ਚ ਕੀ ਜੇ ਬਾਬਾ ਜੀ ਨਾਲ ਰੋਟੀ ਕਿਹੜੀ ਹੁੰਦੀ ਆਪਣੇ ਕੋਲ?
ਮੱਕੀ ਦੀ, ਮੱਕੀ।
ਮੱਕੀ ਦੀ ਰੋਟੀ ਕੱਲੀ।
ਹਾਂਜੀ।
ਠੀਕ ਆ ਜੀ। ਇਹ ਵੀ ਇਹ ਵੀ ਵਿਖਾਇਓ ਹਾਂ।
ਸਾਡੀ ਦੂਜੀ ਰੱਖੋ
ਅੱਛਾ ਜੀ, ਮੱਕੀ ਦੀ ਰੋਟੀ ਜੀ। ਇਹ ਵੀ ਘਰੋਂ ਤਿਆਰ ਕਰਕੇ ਲਿਆਉਂਦੇ ਆ?
ਕਰਾਂ ਕਰਾਂ ਕਰਾਂ।
ਇਹ ਗਰਮ ਰਹਿੰਦੀ ਹੈ ਕਿ ਜਾਂ ਗਰਮ ਕਰਦੇ ਜੀ ਇੱਥੇ?
ਗਰਮੀ ਜਿਹਾ ਫਰਮਾ ਕੋਲ ਲਾਇਆ ਵਾ ਕਿਤੇ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਦੋ ਦੋ ਹੀ ਰੱਖ।
ਤੇ ਇਹਦੇ ਇਹਦੇ ਚ ਕੀ ਜੇ ਨਾਲ?
ਹਾਂਜੀ, ਇਹਦੇ 'ਚ ਲੱਸੀ ਆ ਜੀ।
ਅੱਛਾ ਜੀ।
ਹਾਂਜੀ
ਇਹ ਵੀ ਕਰਾਇਓ ਹਾਂ ਚੈੱਕ। ਇਹ ਵਾਟਰ ਕੂਲਰ ਤੇ ਰੱਖੀ ਜੇ?
ਹਾਂਜੀ ਹਾਂਜੀ। ਫਿਰ ਗਰਮੀਆਂ ਨੂੰ ਠੰਡੀ ਰਹਿੰਦੀ ਆ, ਸਿਆਲ ਨੂੰ ਗਰਮ ਰਹਿੰਦੀ ਆ।
ਠੀਕ ਹੈ ਜੀ। ਇਹ ਬਾਬਾ ਜੀ ਤੁਸੀਂ ਆਪਣਾ ਸਿਆਲ 'ਚ ਵੀ ਇਹ ਕੰਮ ਕਰਦੇ ਤੇ ਗਰਮੀਆਂ 'ਚ?
ਬਾਰਾਂ ਮਹੀਨੇ ਤੀਹ ਦਿਨ ਜੀ।
ਅੱਛਾ ਜੀ। ਇਹ ਸਾਗ ਹੀ ਤੁਹਾਡੇ ਕੋਲ ਹੁੰਦਾ?
ਹਾਂ ਹਾਂਜੀ।
ਸਾਗ ਤੇ ਮੱਕੀ ਦੀ ਰੋਟੀ। ਠੀਕ ਹੈ ਜੀ। ਬਾਬਾ ਜੀ, ਤੜਕਾ ਕਿਹੜਾ ਕਿਹੜਾ ਲਾ ਕੇ ਲਿਆਉਂਦੇ ਜੀ ਇਹਨੂੰ?
ਕੌੜੇ ਤੇਲ ਦਾ, ਪਿਆਜ਼ ਦਾ ਹੀ ਲਾਈਦਾ ਜੀ।
ਅੱਛਾ ਜੀ।
ਹਾਂਜੀ, ਸਾਗ ਸਵਾਦ ਹੁੰਦਾ, ਇਹ ਬਾਲਣ ਤੇ ਬਣਿਆ ਹੁੰਦਾ।
ਠੀਕ। ਇਹ ਆਪਣਾ ਤਿਆਰ ਬਾਲਣ ਤੇ ਕਰਕੇ ਲਿਆਉਂਦੇ ਤੁਸੀਂ, ਗੈਸ ਤੇ ਨਹੀਂ ਹਨਾ?
ਬਾਲਣ ਤੇ, ਬਾਲਣ ਨਾ ਨਾ ਗੈਸ।
ਬਾਲਣ ਤੇ ਤਿਆਰ ਕੀਤੇ ਦਾ ਟੇਸਟ ਹੋਰ ਵਧੀਆ ਹੁੰਦਾ ਹਨਾ।
ਵਧੀਆ ਬਣਦਾ।
ਤੇ ਬਾਬਾ ਜੀ, ਲੋਕੇਸ਼ਨ ਕਿਹੜੀ ਜੀ ਆਪਣਾ? ਤੁਸੀਂ ਜੇ ਕਿਸੇ ਨੇ ਆਉਣਾ ਹੋਵੇ ਇੱਥੇ ਤੇ ਤੁਹਾਨੂੰ ਕਿੱਥੇ ਮਿਲ ਸਕਦੇ ਆ?
ਸਾਨੂੰ ਬ- ਮੈਨੂੰ ਬੱਸ ਅੱਡੇ ਦੇ ਲਾਗੇ।
ਬੱਸ ਅੱਡੇ ਤੋਂ ਲੱਗੇ ਗਾਂਹ ਅੱਗੇ।
ਹਾਂ ਹਾਂਜੀ। ਤੇ ਜੇ ਇੱਥੇ ਕਿਸੇ ਨੂੰ ਮਿਲਣਾ ਹੋਵੇ, ਮੁੰਡਾ ਹੁੰਦਾ ਰਾਮ ਤੇ ਰਾਮਦਾਸ ਹਸਪੀਟਲ ਅੱਗੇ, ਉਹਦੇ ਗੇਟ ਤੇ ਗਾੜੀ ਹੁੰਦਾ, ਜਵਾਨ ਜਿਹਾ ਮੁੰਡਾ, ਉਹਦੇ ਕੋਲ ਵੀ ਸਾਗ ਤੇ ਮੱਕੀ ਦੀ ਰੋਟੀ।
ਠੀਕ। ਅੱਛਾ ਜੀ। ਠੀਕ ਹੈ। ਤੇ ਬਾਬਾ ਜੀ, ਪ੍ਰਾਈਸ ਕੀ ਰੱਖਿਆ ਜੇ?
ਹਾਂਜੀ, ਤੀਹ ਰੁਪਏ, ਤੀਹ ਰੁਪਏ ਦੀਆਂ ਦੋ ਰੋਟੀਆਂ ਨੇ, ਨਾਲ ਸਾਗ ਆ, ਚਾਟੀ ਲੱਸੀ ਦਸ ਰੁਪਏ ਗਲਾਸ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ।
ਹਾਂਜੀ।
ਤੇ ਕਰ ਦੋ ਬਾਬਾ ਜੀ, ਇੱਕ ਪਲੇਟ ਤਿਆਰ ਕਰ ਦਿਓ ਆਪਣੇ ਲਈ।
ਲਓ ਜੀ, ਆਹ ਆ ਮੱਕੀ ਦੀ ਰੋਟੀ।
ਠੀਕ ਹੈ ਜੀ। ਇਹ ਦੋ ਰੋਟੀਆਂ ਬਾਬਾ ਜੀ ਦਿੰਦੇ ਇੱਕ ਪਲੇਟ 'ਚ?
ਹਾਂਜੀ, ਦੋ ਰੋਟੀ।
ਠੀਕ ਹੈ ਜੀ।
ਆਹ ਆ ਸਾਗ।
ਲਓ ਜੀ, ਠੀਕ ਹੈ ਜੀ।
ਆਹ ਨਾਲ ਮੂਲੀ ਜੀ। ਹਾਂਜੀ, ਆਹ ਹਰੀ ਮਿਰਚ ਆ।
ਨਾਲ ਹਰੀ ਮਿਰਚ, ਠੀਕ ਹੈ।
ਹਾਂਜੀ, ਆ ਲਓ ਜੀ।
ਇਹ 'ਚ ਵੀ ਮਸਾਲੇ ਮਸੂਲੇ ਪਾਉਂਦੇ ਕਿ ਜਾਂ ਇਹ ਸਿੰਪਲ ਹੀ?
ਹਾਂਜੀ, ਨਮਕ ਨਮਕ ਪਾਇਆ ਜੀ ਨਾਲ ਨਾਲੋਂ ਨਾਲ।
ਇਹ ਵੀ ਤਿਆਰ ਕੀਤਾ ਹੋਣਾ, ਘਰ ਦਾ ਨਮਕ ਆਪਣਾ ਹੀ ਹੈ ਜੀ।
ਹਾਂ ਹਾਂ, ਕੋਈ ਨਮਕ ਵਾਲੀ ਪੀਂਦਾ, ਕੋਈ ਸਾਦੀ ਪੀਂਦਾ ਆ।
ਹਾਂਜੀ ਹਾਂਜੀ, ਸਹੀ ਹੈ ਜੀ।
ਵਾਟਰ ਕੂਲਰ 'ਚ ਇਸ ਕਰਕੇ ਪਾਈ ਜੀ, ਪੈਂਡਾ ਬੜਾ ਦੂਰ ਦਾ ਮੇਰਾ।
ਇਹ ਦਸ ਰੁਪਏ ਗਲਾਸ ਆ ਜੀ
ਦਸ ਰੁਪਏ ਗਲਾਸ ਦਾ।
ਤੇ ਤੀਹ ਰੁਪਏ ਰੋਟੀ ਦਾ।
ਤੀਹ ਰੁਪਏ।
ਤੇ ਬਾਬਾ ਜੀ ਬਚ ਜਾਂਦਾ ਜੀ ਕੋਈ, ਤੀਹ ਰੁਪਏ ਬਹੁਤ ਸਸਤਾ ਨਹੀਂ ਰੱਖਿਆ ਤੁਸੀਂ?
ਨਹੀਂ ਜੀ, ਰੋਟੀ ਪਾਣੀ ਮਿਲਦਾ ਜਾਂਦਾ ਆ।
ਤੇ ਬਾਬਾ ਜੀ ਕੋਈ ਆਪਣਾ ਫੋਨ ਨੰਬਰ ਹੈਗਾ ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤੇ?
ਆ ਘਰ ਦਾ ਹੈਗਾ ਜੀ।
ਅੱਛਾ ਜੀ, ਆ ਉੱਪਰ ਵਾਲਾ ਜੀ ਬਿਆਸੀ ਚਾਰ ਇਕਾਹਠ ਚੌਂਹਠ ਛੇ ਸਤਾਹਠ, ਤੇ ਜਰੂਰ ਇਹਨਾਂ ਨਾਲ ਸੰਪਰਕ ਕਰੋ ਜੀ।
ਹਾਂਜੀ ਹਾਂਜੀ, ਬਿਆਸੀ ਵਾਲਾ। ਹਾਂਜੀ,
ਬਾਬਾ ਜੀ ਪਾਰਸਲ ਵਗੈਰਾ ਵੀ ਪੈਕ ਕਰ ਦਿੰਦੇ ਜੀ ਜੇ ਕਿਸੇ ਨੇ ਘਰ ਵਾਸਤੇ ਖੜਨੀਆਂ ਹੋਣ, ਤੇ ਜਰੂਰ ਇਹਨਾਂ ਨਾਲ ਸੰਪਰਕ ਕਰੋ ਜੀ।
ਕਰ ਦਿੰਦੇ ਆ, ਕਰ ਕਰ ਦੇ।
ਬਾਬਾ ਜੀ ਕਿੱਦਾਂ ਦਾ ਟੇਸਟ ਹੁੰਦਾ ਜੀ ਇਹਨਾਂ ਦਾ?
ਤੇ ਟੇਸਟ ਬਹੁਤ ਵਧੀਆ ਜੀ, ਇਦਾਂ ਦਾ ਘਰ ਵੀ ਨਹੀਂ ਟੇਸਟ ਆਉਂਦਾ ਜਿੱਦਾਂ ਦਾ ਇਹਨਾਂ ਸਾਗ ਦਾ। ਬਹੁਤ ਵਧੀਆ ਕੁਆਲਿਟੀ ਇਹਨਾਂ ਦੇ ਸਾਗ।
ਠੀਕ ਹੈ ਜੀ।
ਸਾਨੂੰ ਕਾਫੀ ਦੇਰ ਹੋ ਗਈ ਇੱਥੇ ਆਉਂਦਿਆਂ ਨੂੰ। ਅਸੀਂ ਤਕਰੀਬਨ ਇਹਨਾਂ ਨੂੰ ਕੋਈ ਰੋਟੀ ਖਾਈ ਦੀ ਇੱਥੇ ਆ ਕੇ, ਮਜ਼ਾ ਆ ਜਾਂਦਾ ਰੋਟੀ ਖਾਣ ਦਾ।
ਲਓ ਜੀ, ਮੱਕੀ ਦੀ ਰੋਟੀ ਤੇ ਹੁਣ ਸਰੋਂ ਦਾ ਸਾਗ ਬਾਥੂ ਪਾਇਆ ਬਾਬਾ ਜੀ ਨੇ ਵਿੱਚ, ਲੱਗੇ ਆ ਚੈੱਕ ਕਰਨ ਤੇ ਟੇਸਟ ਕਰਕੇ ਤੁਹਾਨੂੰ ਦੱਸਦੇ ਆ ਕਿਵੇਂ ਦਾ ਟੇਸਟ ਆ ਜੀ। ਲਓ ਜੀ, ਨਾਲ ਪਾਈ ਜੇ ਮੂਲੀ, ਗੁੱਡ ਟੇਸਟ ਆ। ਸਾਗ ਪੂਰਾ ਮੈਲਟ ਹੋਣ ਡਿਆ, ਮੂੰਹ 'ਚ ਘੁਲਣ ਡਿਆ, ਬਹੁਤ ਵਧੀਆ ਟੇਸਟ ਜੇ। ਤੇ ਨਾਲ ਆ ਜੀ ਲੱਸੀ, ਲੱਸੀ ਦਾ ਗਲਾਸ ਵੀ ਦਸ ਰੁਪਏ ਦਾ ਵੀ, ਪੂਰੇ ਲੂਣ ਮਸਾਲੇ ਪਾਏ ਇਹਨਾਂ ਨੇ ਤੇ ਬਹੁਤ ਵਧੀਆ ਟੇਸਟ ਆ। ਬਾਕੀ ਤੁਸੀਂ ਵੀ ਜ਼ਰੂਰ ਆਓ ਇੱਥੇ, ਬਾਬਾ ਜੀ ਨੇ ਐਡਰੈਸ ਦਿੱਤਾ, ਤੇ ਜ਼ਰੂਰ ਤੁਸੀਂ ਵੀ ਇੱਥੇ ਆ ਕੇ ਇਹਨਾਂ ਕੋਲ ਜਵਾਰ ਦੀ ਰੋਟੀ, ਮੱਕੀ ਦੀ ਰੋਟੀ ਤੇ ਲੱਸੀ ਜ਼ਰੂਰ ਪੀ ਕੇ ਜਾਓ। ਤੇ ਠੀਕ ਆ ਜੀ, ਹੁਣ ਮਿਲਦੇ ਹਾਂ ਅਗਲੀ ਨਵੀਂ ਕਿਸੇ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।